ਕਿਸਾਨ ਅੰਦੋਲਨ ਵਿੱਚ ਕਿਸਾਨ ਜਿੱਥੇ ਡਟ ਕੇ ਬੈਠੇ ਨੇ, ਉੱਥੇ ਹੀ ਦੂਜੇ ਪਾਸੇ ਪੰਜਾਬ ਲਈ ਵੀ ਕਈ ਮੰਦਭਾਗੀਆਂ ਖਬਰਾਂ ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀਆਂ ਨੇ। ਲਗਾਤਾਰ ਤਿੰਨ ਕਿਸਾਨਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ ਤੇ ਇਸੇ ਵਿਚਕਾਰ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ। ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਇੱਕੀ ਫਰਵਰੀ ਤੋਂ ਲੈ ਕੇ ਬਾਈ ਫਰਵਰੀ ਤੱਕ ਸਾਰੇ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ, ਪਰ ਲਗਾਤਾਰ ਸਰਕਾਰ ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਕਿਸਾਨਾਂ ਤੇ ਗੋਲੀਆਂ ਬਰਸਾ ਰਹੀ ਹੈ ਤੇ ਇਸੇ ਦੇ ਮੱਦੇਨਜ਼ਰ ਆਪਣੇ ਰੋਸ ਨੂੰ ਹੋਰ ਜ਼ਿਆਦਾ ਵਧਾ ਰਹੇ ਨੇ।
ਜਿੰਦਾਬਾਦ ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦੀ ਗਰੰਟੀ ਕਾਨੂੰਨ ਬਣਾ ਕੇ ਰਵਾਂਗੇ। ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ, ਮਾਫ ਕਰੋ। ਲੁੱਟੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰਾਂ ਤੇ ਸੈਂਟਰ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਜਿੰਦਾਬਾਦ। ਐਮਐਸਪੀ ਦੀ ਗਰੰਟੀ ਕਾਨੂੰਨ ਬਣਾ ਕੇ ਰਵਾਂਗੇ।
ਮੈਂ ਸਰਦਾਰ ਦਿਲਬਾਗ ਸਿੰਘ, ਪਿੰਡ ਰਾਜੇਵਾਲ।
ਕੀ ਕਹਿਣਾ ਚਾਹੋਗੇ, ਜਿਹੜਾ ਕਿ ਟੂਲ ਤੁਹਾਡੇ ਵੱਲੋਂ ਫ੍ਰੀ ਕੀਤੇ ਗਏ, ਕਿੰਨੇ ਦਿਨਾਂ ਵਾਸਤੇ ਜਾਂ ਪੱਕੇ ਮੋਰਚੇ ਆ?
ਇਹ ਜੀ ਸਾਨੂੰ ਤਾਂ ਜਾਪਦਾ ਪੱਕੇ ਲੱਗਣਗੇ, ਕਿਉਂਕਿ ਮੋਦੀ ਨੇ ਬਾਜ ਆਉਣਾ ਨਹੀਂ, ਸਾਨੂੰ ਪੱਕੇ ਲਾਉਣੇ ਪੈਣੇ ਆ। ਉੱਥੇ ਥਰੂ ਗੈਸ ਮਾਰੇ ਜਾ ਰਹੇ ਆ, ਰਬੜ ਦੀਆਂ ਗੋਲੀਆਂ, ਐਲਐਸਆਰ ਦੇ ਫਾਇਰ ਮਾਰੇ ਜਾ ਰਹੇ ਆ, ਕਈਆਂ ਬੰਦਿਆਂ ਦੇ ਸਰੇ ਨਿਕਲੇ ਆ, ਅੱਖ ਵੀ ਇੱਕ ਬੰਦੇ ਦੀ ਨਿਕਲ ਗਈ ਆ। ਜਿੰਨਾ ਚਿਰ ਸਾਡਾ ਦਿੱਲੀ ਦਾ ਮੋਰਚਾ ਜਾਰੀ ਆ, ਓਨਾ ਚਿਰ ਹੀ ਇਹ ਜਾਰੀ ਆ।
ਮਨਸ਼ਾ ਕੀ ਲੱਗਦੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ?
ਕੇਂਦਰ ਸਰਕਾਰ ਦੀ ਮਨਸ਼ਾ ਦੇ ਕੇਂਦਰ ਸਰਕਾਰ ਦੇ ਖੂਹ 'ਚ ਪੈ ਗਈ, ਝੂਠੀ ਆ। ਲਾਰਾ ਲਾ ਕੇ ਸਾਡੇ ਨਾਲ ਤੇ ਉਹ ਹੁਣ ਵਾਅਦੇ ਤੇ ਪੂਰੀ ਨਹੀਂ ਆ ਰਹੀ।
ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ ਟੂਲ ਪਲਾਜ਼ਿਆਂ ਤੇ?
ਬਹੁਤ ਜ਼ਿਆਦਾ ਜੀ, ਬੜੇ ਲੋਕ ਸਮਰਥਨ ਪੂਰਾ ਵਾ ਸਾਨੂੰ।
ਪੱਕੇ ਮੋਰਚੇ ਲੱਗ ਸਕਦੇ ਟੂਲ ਪਲਾਜ਼ੇ? ਪੱਕੇ ਮੋਰਚੇ ਲੱਗ ਸਕਦੇ?
ਪੱਕੇ, ਪੱਕੇ, ਪੱਕੇ।
ਸਰਪੰਚ ਸਾਹਿਬ, ਲੱਗਦਾ ਕਿ ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ।
ਹਾਂ,
ਜਿਹੜੀ ਹੁਣ ਜਿਹੜੀ ਫਿਰ ਕਿਹਾ ਜਾ ਰਿਹਾ ਕਿ ਇੱਕੀ ਤਰੀਕ ਨੂੰ ਤਿਆਰੀ ਕੀਤੀ ਜਾਂਦੀ, ਦਿੱਲੀ ਜਾਣ ਦੀ ਤਿਆਰੀ ਬਿਲਕੁਲ।
ਬਿਲਕੁਲ ਦਿੱਲੀ ਜਾਣ ਦੀ ਤਿਆਰੀ ਹੈ ਜੀ, ਅਸੀਂ ਤਿਆਰ ਬੈਠੇ ਹਾਂ, ਅਸੀਂ ਤਾਂ ਦਿੱਲੀ ਜਾਣ ਨੂੰ ਤਿਆਰ ਬੈਠੇ ਹਾਂ। ਉੱਥੇ ਵੇਖੋ ਕੀ ਇਹਨਾਂ ਕੀਤਾ, ਇਹਨਾਂ ਦੇ ਵਿਰੋਧੀ ਦੁਸ਼ਮਣ ਵੀ ਨਹੀਂ ਕਰਦਾ ਜੋ ਇਹਨਾਂ ਨੇ ਕੀਤਾ। ਪਾਕਿਸਤਾਨ ਵੱਲ ਜਾਂਦੇ ਆਪਾਂ, ਇਹਦੇ ਪਾਕਿਸਤਾਨ ਨੇ ਕਿੱਲ ਕੰਡੇ ਲਾਏ ਗਾੜੀ ਗਾੜੀ ਆ, ਕਿਹੜੇ ਕਿਹੜੇ ਸਰੀਏ ਕੱਢ ਦਿੱਤੇ ਸੜਕਾਂ 'ਚ, ਬੈਰੀਅਰ ਲਾ ਕੇ ਵਿੱਚ ਸੀਮੈਂਟ ਭਰਤੇ ਆ, ਗਾੜੀ ਕੰਧਾਂ ਕਰ ਦਿੱਤੀਆਂ ਆ। ਤਾਂ ਪਾਕਿਸਤਾਨ ਵਾਲਿਆਂ ਨੇ ਕੰਧ ਕੀਤੀ ਗਾੜੀ। ਅਟਾਰੀ ਬਾਰਡਰ ਤੇ ਚਲੋ ਦਿਖਾਓ ਕੋਈ ਕੰਧ ਹੈਗੀ ਆ? ਕੋਈ ਕੰਧ ਨਹੀਂ, ਜਿਵੇਂ ਜਾਓ ਉਵੇਂ ਆਓ। ਸਾਡੇ ਨਾਂ ਦੇ ਅਸੀਂ ਇਹ ਇੱਥੋਂ ਦੇ ਵਸਨੀਕ ਨਹੀਂ ਗੇ, ਇਹ ਵੋਟਾਂ ਲੈਣ ਸਾਡੇ ਕੋਲ ਕਿੱਦਾਂ ਆਉਂਦੇ ਆ? ਭਾਜਪਾ ਸਾਡੀ ਵੋਟਾਂ ਨਾਲ ਬਣੀ ਆ।
ਲੱਗਦਾ ਕਿ ਭਾਜਪਾ ਦਾ ਪੰਜਾਬ ਵਿੱਚ ਬਾਈਕਾਟ ਕੀਤਾ ਜਾਵੇਗਾ?
ਬਾਈਕਾਟ ਅਸੀਂ ਵੋਟਾਂ 'ਚ ਨਹੀਂ, ਵੇਖਿਓ ਵੋਟਾਂ 'ਚ ਕੀ ਬਣਦਾ।
ਕਿੱਥੇ ਕਿਹੜੇ ਵਾਲਾ ਟੂਲ ਪਲਾਜ਼ਾ?
ਇਹ ਸਾਡੇ ਨਾਲ ਨਿੱਜਰਪੁਰਾ ਟੂਲ ਪਲਾਜ਼ਾ ਜੰਡਿਆਲੇ ਲਾਗੇ ਜੀ, ਇਹ ਫ੍ਰੀ ਕੀਤਾ ਗਿਆ, ਫ੍ਰੀ ਰੱਖਾਂਗੇ।
ਪਰਮਜੀਤ ਸਿੰਘ ਵੀਰ ਜੀ, ਨਿੱਜਰ।
ਕੀ ਕਹਿਣਾ ਚਾਹੋ?
ਟਰਾਂਸਪੋਰਟ ਦਾ ਵੀ ਕੰਮ ਕਰਦਾ ਮੈਂ, ਜ਼ਿਮੀਂਦਾਰ ਆ।
ਕੀ ਕਹਿਣਾ ਚਾਹੋਗੇ ਜਿਹੜੇ
ਕਹਿਣਾ ਚਾਹੁੰਦੇ ਆ ਵੀਰ ਜੀ, ਆ ਜਿਹੜੀ ਮੋਦੀ ਸਰਕਾਰ ਵੇਖੋ ਉੱਥੇ ਕਿਸਾਨਾਂ ਨਾਲ ਕਰ ਰਹੀ ਸ਼ੰਭੂ ਬੈਰੀਅਰ ਤੇ, ਕੋਈ ਵੈਸੇ ਕੋਈ ਵੀ ਉਹਦੇ ਵਿੱਚ ਕੋਈ ਕਾਨੂੰਨ ਹੈਗਾ ਵਾ? ਲੋਕ ਜਿਹੜੇ ਵੀਡੀਓ ਪਾਉਣ ਡਏ, ਉਹ ਸਾਨੂੰ ਕਹਿੰਦੇ ਵੀ ਕਿਸਾਨਾਂ ਨੇ ਰੋਡ ਬੰਦ ਕੀਤਾ। ਤੁਸੀਂ ਇੱਕ ਵਾਰ ਦੱਸ ਦਿਓ ਵੀ ਕਿਸਾਨ ਕਿਤੇ ਰੋਡ ਬੰਦ ਕੀਤਾ ਕਿਸੇ ਨੇ? ਇਹਨਾਂ ਤੇ ਨੌ ਤਰੀਕ ਦੇ ਬੈਰੀਅਰ ਲਾ ਕੇ ਤੇ ਰੋਡ ਬੰਦ ਕਰਦਾ, ਐਡੇ ਐਡੇ ਥੰਮ ਲਾ ਦਿੱਤੇ, ਐਡੇ ਐਡੇ ਕਿੱਲ ਕੱਢ ਦਿੱਤੇ ਆ। ਤੇ ਹੁਣ ਵੇਖੋ ਕਿਸਾਨਾਂ ਤੇ ਕਿੰਨਾ ਹੋ ਗਿਆ, ਦੋ ਕਿਸਾਨ ਸ਼ਹੀਦ ਹੋ ਗਏ ਸਾਡੇ। ਇੱਕ ਪਹਿਲਾਂ ਇੱਥੇ ਹੋਇਆ, ਇੱਕ ਕੱਲ ਡੱਬ ਵਾਲੀ ਪਾ ਕੇ ਟਿੱਕਰੀ ਬਾਰਡਰ ਤੇ ਹੋਇਆ ਕੱਲ। ਦੋ ਕਿਸਾਨ ਸ਼ਹੀਦ ਹੋ ਗਏ ਆ। ਇਹ ਦੋਵੇਂ ਅਥਰੂ ਜਿਹੜੇ ਤੇ ਗਲੇ ਦੇ ਗੋਲੇ ਛੱਡਦੇ, ਉਹਦਾ ਕਰਕੇ ਉਹ ਬਿਮਾਰ ਹੋਇਆ ਪਹਿਲਾਂ, ਫਿਰ ਹਸਪੀਟਲ ਲੈ ਗਏ ਉਹਨੂੰ, ਹਸਪੀਟਲ ਦੋ ਦਿਨ ਰਿਹਾ ਵਿਚਾਰਾ, ਤੀਜੇ ਚੌਥੇ ਦਿਨ ਉਹਦੀ ਮੌਤ ਹੋ ਗਈ ਆ। ਕਿੱਡੀ ਮਾੜੀ ਗੱਲ ਹੈ ਵੇਖੋ, ਜਦੋਂ ਸਾਡਾ ਕੋਈ ਬੰਦਾ ਨਹੀਂ ਹਮਲਾ ਕਰਦਾ, ਇਹ ਕਿਉਂ ਹਮਲੇ ਕਰਨ ਦੇ ਬਗੈਰ ਬੈਠੇ ਸ਼ਾਂਤੀਮਈ ਬੈਠੇ ਆ ਉਹ। ਫਿਰ ਇਹਨਾਂ ਕਹਿਣਾ ਇਹਨਾਂ ਨੇ ਇਹਨਾਂ ਦੀ ਨਿੱਕੀ ਜਿਹੀ ਵੀ ਗੱਲ ਹੁੰਦੀ ਨਾ, ਉਹਨਾਂ ਦੇ ਰਾਤ ਮੁੰਡੇ ਫੜੇ ਗਏ ਰੋੜੇ ਮਾਰਦੇ। ਉਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਕਹਿੰਦੇ ਸਾਨੂੰ ਉਧਰੋਂ ਭੇਜਿਆ ਗਿਆ, ਤੇ ਨਾ ਕਿਸਾਨਾਂ ਦਾ ਲੱਗਣ ਡਿਆ ਵੀ ਰੋੜੇ ਮਾਰਦੇ ਆ। ਜਦੋਂ ਅਸੀਂ ਰੋੜੇ ਕਿਹੜੀ ਗੱਲ ਮਾਰਨਾ, ਅਸੀਂ ਤਾਂ ਲੜਨ ਗਏ ਹੀ ਨਹੀਂ, ਅਸੀਂ ਤਾਂ ਸ਼ਾਂਤਮਈ ਗਏ ਆ। ਅਜੇ ਵੀ ਉਹ ਕਹਿੰਦੇ ਦਿੱਲੀ ਜਾਣਾ, ਸ਼ਾਂਤਮਈ ਨਾਲ ਜਾਣਾ। ਜਿੱਦਾਂ ਪਹਿਲਾਂ ਅਸੀਂ ਤੇਰਾਂ ਚੌਦਾਂ ਮਹੀਨੇ ਰਹੇ ਉੱਥੇ ਸ਼ਾਂਤਮਈ, ਉਸੇ ਢੰਗ ਨਾਲ ਅਸੀਂ ਕੰਮ ਕਰਨਾ ਚਾਹੁੰਦੇ, ਅਸੀਂ ਕਿਸੇ ਦੇ ਵਿਰੋਧੀ ਨਹੀਂ ਗੇ।
ਹੁਣ ਤੁਹਾਡੇ ਵੱਲੋਂ ਪੰਜਾਬ ਦੇ ਵਿੱਚ ਕੀ ਕੀਤਾ ਗਿਆ ਜੀ?
ਹੁਣ ਅਸੀਂ ਧਰਨੇ ਬੰਦ ਲਾਏ ਆ ਜੀ ਟੂਲ ਤੇ, ਟੂਲ ਬੰਦ ਕੀਤਾ। ਸਾਨੂੰ ਇੱਕੀ ਤੱਕ ਉਹਨਾਂ ਨੇ ਦਿੱਤਾ ਸੀ, ਸਾਨੂੰ ਫੋਨ ਆਏ ਸੀ ਸਾਨੂੰ ਪ੍ਰਧਾਨਾਂ ਦੇ ਵੀ ਟੂਲ ਬੰਦ ਕਰੋ, ਟੂਲ ਬੰਦ ਕੀਤਾ। ਅੱਗੇ ਜਿੱਦਾਂ ਦੀ ਉਹ ਗਾਂਹ ਰਣਨੀਤੀ ਕਰਨਗੇ, ਕਿਉਂਕਿ ਕੱਲ ਮੀਟਿੰਗ ਹੋਈ ਸੀ, ਉਹਨਾਂ ਨੇ ਫਿਰ ਇੱਕੀ ਤਰੀਕ ਦਾ ਟਾਈਮ ਲੈ ਲਿਆ ਗਿਆਰਾਂ ਵਜੇ ਦਾ, ਇੱਕੀ ਤਰੀਕ ਨੂੰ ਤੁਹਾਨੂੰ ਅਸੀਂ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦੇਵਾਂਗੇ।
ਲੱਗਦਾ ਕਿ ਪੱਕੇ ਮੋਰਚੇ ਲੱਗ ਸਕਦੇ ਨੇ
ਜੇ ਲੱਗ ਸਕਦੇ ਆ ਜੀ, ਜੇ ਉਹਨਾਂ ਨਾ ਦਿੱਤਾ, ਕਿਉਂ ਟਾਲ ਮਟੋਲੀ ਕਰਨ ਡਏ ਆ। ਸਾਰਾ ਕੁਝ ਉਹਨਾਂ ਦੇ ਹੱਥ, ਉਹਨਾਂ ਪਤਾ ਚੋਣ ਜਾਬਤਾ ਲੱਗਣ ਵਾਲਾ ਵਾ, ਜੇ ਕਰਨਾ ਹੋਵੇ ਤਾਂ ਇੱਕ ਮਿੰਟ ਦਾ ਕੰਮ ਆ। ਸਾਰਾ ਕੁਝ ਉਹਦੇ ਵਿੱਚ, ਉਹ ਮਾਲਕ ਆ, ਉਹ ਪ੍ਰਧਾਨ ਮੰਤਰੀ ਆ, ਸਾਰਾ ਕੁਝ ਆ, ਸੰਸਦ ਉਹਨਾਂ ਦੇ ਕੋਲ ਆ, ਮੀਟਿੰਗਾਂ ਉਹਨਾਂ ਜਦੋਂ ਅੱਗੇ ਦੋ ਗੇੜੇ ਦਿੱਲੀ ਹੋ ਕੇ ਆਏ ਆ, ਤੇ ਕੀ ਇਹ ਗੱਲ ਕਰਕੇ ਨਹੀਂ ਆਇਓ? ਜੇ ਗੱਲ ਕਰਕੇ ਨਹੀਂ ਆਉਂਦੇ, ਉਹਨਾਂ ਕੋਲ ਪਾਵਰ ਕੋਈ ਨਹੀਂ, ਤੇ ਆਉਂਦੇ ਕੀ ਲੈਣ ਫਿਰ ਉਹ ਚੰਡੀਗੜ੍ਹੋਂ ਆਉਂਦੇ ਕੀ ਲੈਣ ਆ ਜਿਹਨਾਂ ਕੋਲ ਪਾਵਰ ਨਹੀਂ ਗੀ? ਇੱਥੇ ਜੋ ਕਿਸਾਨ ਦੱਸਦਾ, ਮੁੜ ਕੇ ਜਾ ਕੇ ਫੇਰ ਕਹਿੰਦੇ ਆ ਅਸੀਂ ਜੀ ਗੱਲ ਕਰਕੇ ਆਵਾਂਗੇ ਜੀ, ਇੱਥੇ ਸੋਚ ਕੇ ਆਵਾਂਗੇ। ਪਹਿਲਾਂ ਕੀ ਲੈਣ ਆ ਜਾਂਦੇ ਫਿਰ?
ਹੁਣ ਤੁਹਾਡੇ ਵੱਲੋਂ ਟੋਲ ਫ੍ਰੀ ਕੀਤੇ ਗਏ, ਕਿਹੜਾ ਲੋਕਾਂ ਦਾ ਕਿੱਦਾਂ ਦਾ ਸਮਰਥਨ?
ਹਾਂ, ਫ੍ਰੀ ਕੀਤੇ, ਫ੍ਰੀ ਕੀਤੇ ਗਏ ਜੀ। ਲੋਕਾਂ ਦਾ ਬਹੁਤ ਸਮਰਥਨ ਹੈ, ਲੋਕ ਹਰ ਇੱਕ ਬੰਦਾ ਤੇ ਪੁੱਛ ਕੇ ਤੁਹਾਨੂੰ ਕਿਸ ਚੀਜ਼ ਦੀ ਲੋੜ ਆ, ਪੈਸੇ ਦੇ ਕੇ ਜਾਂਦੇ ਆ, ਕਹਿੰਦੇ ਦੱਸੋ, ਪਰ ਅਸੀਂ ਨਹੀਂ ਲੈਂਦੇ ਕਿਉਂ ਸਾਨੂੰ ਜ਼ਰੂਰਤ ਨਹੀਂ। ਅਸੀਂ ਕਹਿੰਦਾ ਘਰੋਂ ਸਾਡੀ ਚਾਹ ਪਾਣੀ ਆ ਜਾਂਦੀ ਆ, ਫੁਲਕੇ ਆ ਜਾਂਦੇ ਆ। ਬਾਕੀ ਬਹੁਤ ਸਹਿਯੋਗ ਬਹੁਤ ਜ਼ਿਆਦਾ ਮਿਲਦੇ ਆ। ਹਾਂਜੀ, ਹਰ ਇੱਕ ਬੰਦੇ ਦਾ ਸਹਿਯੋਗ ਹੈ ਸਾਨੂੰ ਪੂਰਾ ਪੂਰਾ ਜੀ।